ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਡਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ, ਘਰ ਨਾਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਚਾ ਰੰਗੁ ਕਸੁੰਭ ਕਾ ਥੋੜੜਿਆ ਦਿਨ ਚਾਰ ਜੀਉ। ਬਿਨ ਨਾਵੈ ਬ੍ਰਹਮ ਭੂਲੀਆਂ, ਠੱਗ ਮੁਠੀ ਕੁੜਿਆਰ ਜੀਉ। ਸੱਚੇ ਸੇਤੀ ਰਤਿਆ, ਜਨਮ ਨ ਦੂਜੀ ਵਾਰ ਜੀਉ। ਰੰਗੇ ਕਾ ਕਿਆ ਰੰਗੀਐ, ਜੋ ਰਤੇ ਰੰਗ ਲਾਏ ਜੀਉ। ਰੰਗਣ ਵਾਲਾ ਸੇਵੀਆ, ਸੱਚੇ ਸਿਉ ਚਿਤ ਲਾਏ ਜੀਉ। ਰਹਾਉ। ਚਾਰੇ ਕੁੰਡਾਂ ਜੇ ਪਵੈ, ਬਿਨ ਭਾਗਾਂ ਧਨ ਨਾਹੀ ਜੀਉ। ਅਵਗੁਣ ਮੁਠੀ ਜੇ ਫਿਰਹਿ, ਬਦਕ ਥਾਏ ਨਾ ਪਾਹੇ ਜੀਉ। ਗੁਰ ਰਾਖੇ ਸੇ ਉਬਰੇ, ਸ਼ਬਦ ਰਤੇ ਮਨ ਮਾਏ ਜੀਉ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ ਜੀਉ।
ਤਿਨ ਮੁਖ ਨਾਮ ਨ ਉਪਜੈ, ਦੂਜਾ ਵਿਆਪੈ ਚੋਰ ਜੀਉ। ਮੂਲ ਨ ਬੁਝੈ ਆਪਣਾ, ਸੇ ਪਸ਼ੂਆਂ ਸੇ ਢੋਰ ਜੀਉ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੈ ਸੁਖ ਜੀਉ। ਕਰਤਾ ਚਿਤ ਨ ਆਵਈ, ਫਿਰ ਫਿਰ ਲੱਗੈ ਦੁਖ ਜੀਉ। ਸੁਖ ਦੁਖ ਦਾਤਾ ਮਨ ਵਸੈ, ਤਿਤ ਤਨ ਕੈਸੀ ਭੁਖ ਜੀਉ। ਬਾਕੀ ਵਾਲਾ ਤਲਬੀਐ, ਸਿਰ ਮਾਰੇ ਜੰਦਾਰ ਜੀਉ। ਲੇਖਾ ਮੰਗੈ ਦੇਵਣਾ, ਪੁੱਛੈ ਕਰ ਵਿਚਾਰ ਜੀਉ। ਸੱਚੇ ਕੀ ਲਿਵ ਉਬਰੈ, ਬਖਸ਼ੇ ਬਖਸ਼ਣ ਹਾਰ ਜੀਉ। ਅਨਕੋ ਕੀਜੈ ਮਿੱਤੜਾ, ਖਾਕ ਰਲੈ ਮਰ ਜਾਏ ਜੀਉ। ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਉ। ਨਦਰ ਪ੍ਰਭੂ ਤੇ ਛੁਟੀਐ, ਨਦਰੀ ਮੇਲ ਮਿਲਾਏ ਜੀਉ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨ ਭਾਲ ਜੀਉ। ਖਿੱਚੋ ਤਾਣ ਵਿਗੁਚੀਐ, ਬੁਰਾ ਭਲਾ ਦੋਇ ਨਾਲ ਜੀਉ। ਬਿਨ ਸਬਦੈ ਪੈਰਤਿਆ, ਸਭ ਜੋਹੀ ਜਮਕਾਲ ਜੀਉ। ਜਿਨ ਕਰ ਕਾਰਣ ਤਾਰਿਆ, ਸਭ ਸਦੇ ਆਧਾਰ ਜੀਉ। ਸੋ ਕਿਉ ਮਨੋ ਵਿਸਾਰੀਐ, ਸਦਾ ਸਦਾ ਦਾਤਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰਾ ਆਧਾਰ ਜੀਉ। ਨਾਨਕ ਨਾਮ ਨਾ ਵਿਸਰੈ, ਨਿਧਾਰਾ ਆਧਾਰ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਇਕਵੰਜਾ ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪਹਿਲਾ।
ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਨਾਵਾ, ਨੌਵੇਂ ਘਰ ਸੁਰਤਾਲ ਦੇ ਵਿੱਚ ਜਿਹੜੇ ਕੀਰਤਨ ਕਰਨ ਵਾਲੇ ਐ, ਉਹਨਾਂ ਨੂੰ ਹਦਾਇਤ ਗੁਰੂ ਨਾਨਕ ਸਾਹਿਬ ਵੱਲੋਂ ਕੀਤੀ ਗਈ ਕਿ ਇਸ ਸ਼ਬਦ ਨੂੰ ਨੌਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਕਿ ਪਰਮਾਤਮਾ ਇੱਕ ਹੈ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਅੱਜ ਦੇ ਸ਼ਬਦ ਦੇ ਰਾਹੀਂ ਸਾਨੂੰ ਕੀ ਸਮਝਾ ਰਹੇ ਹੈ? ਕਚਾ ਰੰਗੁ ਕਸੁੰਭ ਕਾ ਥੋੜੜਿਆਂ ਦਿਨ ਚਾਰ ਜੀਉ। ਕਹਿੰਦੇ ਇੱਕ ਕੱਚਾ ਰੰਗ ਹੁੰਦਾ, ਇੱਕ ਪੱਕਾ ਰੰਗ ਹੁੰਦਾ, ਦੋ ਤਰ੍ਹਾਂ ਦਾ ਰੰਗ ਹੁੰਦਾ। ਜਿਹੜਾ ਕੱਚਾ ਰੰਗ ਹੁੰਦਾ ਉਹਨੂੰ ਕਸੁੰਬੇ ਦਾ ਰੰਗ ਕਿਹਾ ਜਾਂਦਾ, ਜਿਹੜਾ ਪੱਕਾ ਰੰਗ ਹੁੰਦਾ ਉਹਨੂੰ ਮਜੀਠ ਦਾ ਰੰਗ ਕਿਹਾ ਜਾਂਦਾ। ਕਹਿੰਦੇ ਜਿਹੜਾ ਸੰਸਾਰੀ ਰੰਗ ਹੈ ਨਾ, ਸਾਨੂੰ ਚੜਿਆ ਹੋਇਆ ਸੰਸਾਰੀ, ਕਹਿੰਦੇ ਇਹ ਕੱਚਾ ਰੰਗ ਹੈ, ਇਹ ਉਤਰ ਜਾਣਾ ਥੋੜਿਆਂ ਦਿਨਾਂ ਦੇ ਵਿੱਚ, ਚਾਰ ਕੁ ਦਿਨਾਂ 'ਚ। ਪਰ ਜਿਹੜਾ ਗੁਰਬਾਣੀ ਦਾ ਪਰਮਾਤਮਾ ਦੇ ਨਾਮ ਦਾ ਰੰਗ ਹੈ ਨਾ, ਉਹ ਪੱਕਾ ਰੰਗ ਹੈ, ਉਹ ਹੈ ਮਜੀਠ ਦਾ ਰੰਗ। ਉਹ ਕਹਿੰਦੇ ਰੰਗ ਇਸ ਤਰ੍ਹਾਂ ਦਾ, ਚਾਹੇ ਫਿਰ ਖੋਪਰ ਲਹਿ ਜੇ, ਚਾਹੇ ਫਿਰ ਬੰਦ ਬੰਦ ਕੱਟਿਆ ਜਾਵੇ, ਚਾਹੇ ਆਰੇ ਦੇ ਨਾਲ ਚੀਰਿਆ ਜਾਵੇ, ਕਹਿੰਦੇ ਉਹ ਰੰਗ ਜਿਹੜਾ ਕਦੇ ਉਤਰਦਾ ਨਹੀਂ ਹੈ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਚਾ ਰੰਗੁ ਕਸੁੰਭ ਕਾ ਥੋੜੜਿਆਂ ਦਿਨ ਚਾਰ ਜੀਉ। ਕਹਿੰਦੇ ਇਹ ਚਾਰ ਕੁ ਦਿਨਾਂ ਦਾ ਹੁੰਦਾ ਕੱਚਾ ਰੰਗ। ਬਿਨ ਨਾਵੈ ਭਰਮ ਭੁੱਲੀਐ, ਠੱਗ ਮੁੱਠੀ ਕੂੜਿਆਰ ਜੀਉ। ਕਹਿੰਦੇ ਜੇ ਨਾਮ ਤੋਂ ਬਿਨਾਂ ਤੁਸੀਂ ਇਹ ਸੰਸਾਰ ਦੇ ਵਿੱਚ ਚੱਲੇ ਹੋ, ਕਹਿੰਦੇ ਠੱਗੇ ਜਾਓਗੇ। ਬਿਨ ਨਾਵੈ ਭਰਮ ਭੁੱਲੀਐ, ਠੱਗ ਮੁੱਠੀ ਕੂੜਿਆਰ ਜੀਉ। ਕਹਿੰਦੇ ਜਿਹੜੇ ਲੋਕ ਤੁਹਾਨੂੰ ਕਹਿੰਦੇ ਗਿੱਦੜ ਸਿੰਗੀ ਦੇ ਨਾਂ ਤੇ ਠੱਗ ਕੇ ਲੈ ਜਾਂਦੇ ਆ, ਜੇ ਤੁਹਾਡੇ ਕੋਲ ਨਾਮ ਹੈ ਨਾ, ਕਹਿੰਦੇ ਤੁਹਾਨੂੰ ਕੋਈ ਠੱਗ ਨਹੀਂ ਸਕਦਾ। ਪਰ ਠੱਗੇ ਕੌਣ ਜਾਂਦੇ ਆ? ਜਿਹੜੇ ਨਾਮ ਤੋਂ ਖੁੰਝੇ ਹੋਏ ਲੋਕ ਐ, ਕਹਿੰਦੇ ਉਹ ਠੱਗੇ ਜਾਂਦੇ ਆ। ਸੱਚੇ ਸੇਤੀ ਰਤਿਆ ਜਨਮ ਨਾ ਦੂਜੀ ਵਾਰ ਜੀਉ। ਸੱਚੇ ਸੇਤੀ ਰਤਿਆ, ਰਤਿਆ ਦਾ ਭਾਵ ਤਾਂ ਜਿਹੜਾ ਪਰਮਾਤਮਾ ਦੇ ਨਾਮ ਦੇ ਰੰਗ 'ਚ ਰੰਗਿਆ ਗਿਆ, ਜਿਹੜਾ ਪਰਮਾਤਮਾ ਦੇ ਨਾਮ 'ਚ ਇੱਕ ਵਾਰੀ ਰੰਗਿਆ ਗਿਆ, ਇੱਕ ਵਾਰ ਪਰਮਾਤਮਾ ਦਾ ਬਣ ਗਿਆ, ਕਹਿੰਦੇ ਉਹ ਫਿਰ ਵਾਰ-ਵਾਰ ਜੰਮਦਾ ਮਰਦਾ ਨਹੀਂ, ਉਹ ਤੇ ਅਮਰ ਹੋ ਜਾਂਦਾ। ਕਹਿੰਦੇ ਹੁਣ ਜੇ ਅਸੀਂ ਕਹੀਏ ਕਿ ਭਾਈ ਤਾਰੂ ਸਿੰਘ ਜੀ ਵਰਗੇ, ਭਾਈ ਮਨੀ ਸਿੰਘ ਜੀ ਵਰਗੇ, ਉਹ ਕੀ ਦੁਬਾਰੇ ਦੁਬਾਰੇ ਥੋੜਾ ਜੰਮ ਰਹੇ ਮਰ ਰਹੇ ਹੈ, ਉਹ ਤੇ ਬਸ ਅਮਰ ਹੋ ਗਏ।
ਰੰਗੇ ਕਾ ਕਿਆ ਰੰਗੀਐ ਜੋ ਰੱਤੇ ਰੰਗ ਲਾਏ ਜੀਉ। ਕਹਿੰਦੇ ਜਿਹੜਾ ਰੰਗਿਆ ਹੋਇਆ ਹੁੰਦਾ ਨਾ ਪੱਕੇ ਰੰਗ 'ਚ, ਕਹਿੰਦੇ ਉਹਨੂੰ ਦੁਬਾਰੇ ਰੰਗਣ ਦੀ ਕੀ ਲੋੜ ਹੈ, ਉਹ ਤੇ ਪਹਿਲਾਂ ਹੀ ਰੰਗਿਆ ਗਿਆ ਪੱਕੇ ਰੰਗ 'ਚ। ਰੰਗੇ ਕਾ ਕਿਆ ਰੰਗੀਐ ਜੋ ਰੱਤੇ ਰੰਗ ਲਾਏ ਜੀਉ। ਜਿਹੜਾ ਪ੍ਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਗਿਆ ਉਹਨੂੰ ਫਿਰ ਦੁਬਾਰੇ ਦੁਬਾਰੇ ਰੰਗ ਚੜਾਉਣ ਦੀ ਲੋੜ ਨਹੀਂ, ਉਹ ਤਾਂ ਪੱਕਾ ਰੰਗ ਉਹਨੂੰ ਲੱਗ ਗਿਆ। ਜਿਹੜੇ ਨੂੰ ਕੱਚਾ ਰੰਗ ਚੜਿਆ ਹੁੰਦਾ, ਉਹ ਜਿਵੇਂ ਅਸੀਂ ਕੱਪੜਾ ਪਾਉਂਦੇ ਨਾ, ਪੱਗ ਬੰਨ੍ਹਦੇ ਆ, ਉਹ ਕੱਚੇ ਰੰਗ ਦੀ ਉਹ 'ਚ ਡੱਬ ਪੈ ਜਾਂਦੇ ਆ ਕਈ, ਫੇਰ ਉਹਨੂੰ ਰੰਗਾਇਆ ਜਾਂਦਾ, ਫੇਰ ਉਹਦੇ ਵਿੱਚ ਡੱਬ ਪੈ ਜਾਂਦੇ ਆ। ਪਰ ਜਿਹੜਾ ਕੱਪੜਾ ਪੱਕੇ ਰੰਗ ਦਾ ਹੋਵੇ ਉਹ ਕੱਪੜਾ ਪਾਟ ਬੇਸ਼ੱਕ ਜਾਵੇ, ਪਰ ਉਹਨੂੰ ਰੰਗ ਚੜਾਉਣ ਦੀ ਲੋੜ ਨਹੀਂ ਪੈਂਦੀ। ਰੰਗਣ ਵਾਲਾ ਸੇਵੀਐ ਸੱਚੇ ਸਿਉ ਚਿਤ ਲਾਏ ਜੀਉ। ਕਹਿੰਦੇ ਜਿਹੜਾ ਸਾਨੂੰ ਅੰਦਰੋਂ ਰੰਗਣ ਵਾਲਾ ਹੈ ਉਹ ਆ ਪਰਮਾਤਮਾ। ਕਹਿੰਦੇ ਉਹਦੇ ਨਾਲ ਚਿੱਤ ਜੋੜ ਲਓ ਨਾ ਫਿਰ। ਰੰਗਣ ਵਾਲਾ ਸੇਵੀਐ ਸੱਚੇ ਸਿਉ ਚਿੱਤ ਲਾਏ ਜੀਉ। ਕਹਿੰਦੇ ਉਹਨੂੰ ਸਿਮਰੋ ਜਿਹੜੇ ਨੇ ਅੰਦਰੋਂ ਸਾਨੂੰ ਰੰਗ ਦੇਣਾ, ਜਿਹਨੇ ਸਾਡੇ ਮਨ ਨੂੰ ਰੰਗ ਚੜਾਉਣਾ ਹੈ, ਉਹ ਪਰਮਾਤਮਾ ਨੂੰ ਸਿਮਰੀਏ ਫਿਰ। ਸੱਚੇ ਸਿਉ ਚਿੱਤ ਲਾਏ ਜੀਉ, ਉਹ ਪਰਮਾਤਮਾ ਹੀ ਸੱਚਾ ਹੈ, ਉਹਦੇ ਨਾਲ ਫਿਰ ਚਿੱਤ ਲਾ ਲਈਏ ਨਾ ਅਸੀਂ। ਜੇ ਉਹਦੇ ਨਾਲ ਚਿੱਤ ਲਾ ਲਿਆ ਫਿਰ ਕੱਚਾ ਰੰਗ ਤੇ ਰਹਿਣਾ ਹੀ ਨਹੀਂ, ਫਿਰ ਤੇ ਪੱਕਾ ਰੰਗ ਚੜ ਜਾਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਚਾਰੇ ਕੁੰਡਾਂ ਜੇ ਭਵੈ ਬਿਨ ਭਾਗਾਂ ਧਨ ਨਾਹੇ ਜੀਉ। ਕਹਿੰਦੇ ਜੇ ਪਰਮਾਤਮਾ ਦੇ ਨਾਲ ਨਾ ਜੁੜਿਆ ਨਾ, ਚਾਹੇ ਕਹਿੰਦੇ ਚਾਰੇ ਕੁੰਡਾਂ 'ਚ ਫਿਰਦਾ ਰਹੀਂ, ਉੱਤਰ ਦੱਖਣ ਪੂਰਬ ਪੱਛਮ ਜਿੱਥੇ ਮਰਜ਼ੀ ਜਾਂਦਾ ਰਹੀਂ, ਕਹਿੰਦੇ ਫੇਰ ਤੂੰ ਪਰਮਾਤਮਾ ਦੇ ਧਨ ਦੇ ਨਾਲ, ਪਰਮਾਤਮਾ ਦੇ ਨਾਮ ਧਨ ਦੇ ਨਾਲ ਤੂੰ ਨਹੀਂ ਜੁੜ ਸਕਦਾ। ਚਾਰੇ ਕੁੰਡਾਂ ਜੇ ਭਵੈ ਬਿਨ ਭਾਗਾਂ ਧਨ ਨਾਹੇ ਜੀਉ। ਕਹਿੰਦੇ ਜੇ ਭਾਗ ਹੀ ਨਹੀਂ ਚੰਗੇ ਬਣਾਏ, ਫਿਰ ਪਰਮਾਤਮਾ ਦੇ ਨਾਮ ਰੂਪੀ ਧਨ ਦੇ ਨਾਲ ਤੂੰ ਨਹੀਂ ਜੁੜ ਸਕਦਾ। ਅਵਗੁਣ ਮੁੱਠੀ ਜੇ ਫਿਰੈ ਬਦਕ ਥਾਏ ਨਾ ਪਾਏ ਜੀਉ। ਬਦਕ ਹੁੰਦਾ ਸ਼ਿਕਾਰੀ। ਇੱਥੇ ਗੁਰੂ ਸਾਹਿਬ ਕਹਿੰਦੇ ਅਵਗੁਣ ਮੁੱਠੀ ਜੇ ਫਿਰੈ, ਕਹਿੰਦੇ ਜੇ ਅੰਦਰੋਂ ਔਗਣ ਲਈ ਫਿਰਦਾ ਰਿਹਾ ਨਾ, ਕਹਿੰਦੇ ਇੱਕ ਨਾ ਇੱਕ ਦਿਨ ਫਿਰ ਸ਼ਿਕਾਰੀ ਨੇ ਫੜ ਲੈਣਾ। ਭਾਵ ਕਿ ਅੰਦਰ ਦੇ ਜਿਹੜੇ ਵਿਕਾਰ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨੇ ਡੋਬ ਦੇਣਾ ਤੈਨੂੰ। ਅਵਗੁਣ ਮੁੱਠੀ ਜੇ ਫਿਰੈ, ਕਹਿੰਦੇ ਜੇ ਔਗਣਾਂ ਨੂੰ ਲੈ ਕੇ ਫਿਰਦਾ ਰਿਹਾ ਨਾ, ਕਹਿੰਦੇ ਇੱਕ ਨਾ ਇੱਕ ਦਿਨ ਡੁੱਬ ਜਾਏਗਾ। ਜਿਵੇਂ ਸ਼ਿਕਾਰੀ ਸ਼ਿਕਾਰ ਕਰ ਲੈਂਦਾ ਨਾ, ਕਹਿੰਦੇ ਆ ਅੰਦਰਲੇ ਵਿਕਾਰਾਂ ਨੇ ਤੇਰਾ ਸ਼ਿਕਾਰ ਕਰ ਲੈਣਾ। ਗੁਰ ਰਾਖੇ ਸੇ ਉਬਰੇ ਸ਼ਬਦ ਰਤੇ ਮਨ ਮਾਹੇ ਜੀਉ। ਕਹਿੰਦੇ ਜੇ ਗੁਰੂ ਦੇ ਨਾਲ ਜੁੜੇਗਾ, ਗੁਰ ਰਾਖੇ ਸੇ ਉਬਰੇ ਸ਼ਬਦ ਰਤੇ ਮਨ ਮਾਹੇ ਜੀਉ। ਕਹਿੰਦੇ ਜੇ ਆ ਮਨ ਨੂੰ ਪਰਮਾਤਮਾ ਦੇ ਨਾਮ ਦੇ ਰੰਗ ਦੇ ਨਾਲ ਰੰਗਾ ਲਿਆ ਨਾ, ਫੇਰ ਕਹਿੰਦੇ ਤੈਨੂੰ ਕੋਈ ਨਹੀਂ ਹੈ ਛੇੜਨ ਵਾਲਾ ਕਿ ਜਿਹੜਾ ਤੈਨੂੰ ਡੋਬ ਕੇ ਲੈ ਜੇ, ਤੂੰ ਪਾਰ ਹੋ ਜਾਏਗਾ। ਕਹਿੰਦੇ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਹੁਣ ਚਿੱਟੇ ਕੱਪੜਿਆਂ ਕਰਕੇ ਥੋੜਾ ਕੋਈ ਸੰਤ ਬਣ ਜਾਂਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਹੁਣ ਬਗਲਾ ਜਿਹੜਾ ਹੁੰਦਾ ਤੇ ਚਿੱਟਾ, ਰੰਗ ਤੇ ਚਿੱਟਾ, ਪਰ ਉਹਦੇ ਕਰਮ ਮਾੜੇ ਨੇ। ਕਹਿੰਦੇ ਇਸੇ ਤਰ੍ਹਾਂ ਜੇ ਉਹਦੇ ਵਰਗਾ ਤੂੰ ਬਣ ਗਿਆ ਨਾ, ਕੱਲੇ ਕੱਪੜਿਆਂ ਕੱਪੜਿਆਂ ਦੀ ਰਹਿ ਗਿਆ, ਕਹਿੰਦੇ ਚਿੱਤ ਤੇਰਾ ਕਠੋਰ ਪੱਥਰ ਵਰਗਾ ਹੋਇਆ, ਫਿਰ ਵੀ ਕਹਿੰਦੇ ਗੱਲ ਨਹੀਂ ਬਣਨੀ। ਤਿੰਨ ਮੁਖ ਨਾਮ ਨਾ ਉਪਜੈ, ਦੂਜਾ ਵਿਆਪੇ ਚੋਰ ਜੀਓ। ਕਹਿੰਦੇ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਮੁਖ ਤੋਂ ਉਚਾਰਨ ਕੀਤਾ, ਤਿੰਨ ਮੁਖ ਨਾਮ ਨਾ ਉਪਜੈ, ਦੂਜਾ ਵਿਆਪੈ ਚੋਰ ਜੀਓ। ਕਹਿੰਦੇ ਜਿਹੜੇ ਅੰਦਰਲੇ ਬੈਠੇ ਆ ਉਹਨਾਂ ਨੇ ਠੱਗ ਲੈਣਾ। ਜੇ ਪਰਮਾਤਮਾ ਦਾ ਨਾਮ ਨਹੀਂ ਹੈ ਤੇਰੇ ਕੋਲ, ਪਰਮਾਤਮਾ ਦੇ ਨਾਮ ਕਰਕੇ ਅਸੀਂ ਬਚ ਸਕਦੇ ਆ, ਨਹੀਂ ਤੇ ਠੱਗੇ ਪਏ ਆ ਬਸ। ਮੋਲ ਨਾ ਬੁਝੈ ਆਪਣਾ, ਸੇ ਪਸ਼ੂਆਂ ਸੇ ਢੋਰ ਜੀਓ। ਮੋਲ ਕਹਿੰਦੇ ਆ ਜੇ ਪਰਮਾਤਮਾ ਨੂੰ ਅਸੀਂ ਸਮਝ ਨਹੀਂ ਸਕੇ, ਆਪਣੇ ਮੂਲ ਨਾਲ ਨਹੀਂ ਜੁੜ ਸਕੇ, ਕਹਿੰਦੇ ਜੇ ਅਸੀਂ ਪਰਮਾਤਮਾ ਨੂੰ ਬੁੱਝ ਨਹੀਂ ਸਕੇ, ਜਾਣ ਨਹੀਂ ਸਕੇ, ਤਾਂ ਕਹਿੰਦੇ ਅਸੀਂ ਪਸ਼ੂਆਂ ਵਰਗੇ ਆ, ਪਸ਼ੂਆਂ ਤੋਂ ਹੋਰ ਕੋਈ ਉੱਪਰ ਨਹੀਂ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਚਾਰ ਪਾਵ ਦੋ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰੈ ਤਬ ਕਤ ਮੂੰਡ ਲੁਕੋਈ ਹੈ। ਕਹਿੰਦੇ ਜੇ ਪਰਮਾਤਮਾ ਨੂੰ ਬੁੱਝ ਨਹੀਂ ਸਕਿਆ ਤੂੰ ਪਸ਼ੂਆਂ ਵਰਗਾ ਹੀ ਹੈ ਨਾ। ਕਹਿੰਦੇ ਪਸ਼ੂ ਵੀ ਤੇ ਖਾ ਪੀ ਕੇ ਬਸ ਪੇਟ ਭਰ ਕੇ ਸੌਂ ਜਾਂਦਾ ਹੈ, ਤੇ ਇਸੇ ਤਰ੍ਹਾਂ ਹੀ ਸਾਡਾ ਕੰਮ ਹੈ। ਗੁਰੂ ਸਾਹਿਬ ਕਹਿੰਦੇ ਮੂਲ ਨਾ ਬੁੱਝੈ ਆਪਣਾ। ਕਹਿੰਦੇ ਜੇ ਤੂੰ ਆਪਣੇ ਆਪੇ ਨੂੰ ਨਹੀਂ ਸਮਝ ਸਕਿਆ, ਮੂਲ ਨੂੰ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਿਆ, ਤੂੰ ਤੇ ਕਹਿੰਦੇ ਪਸ਼ੂਆਂ ਵਰਗਾ ਹੀ ਹੈ ਬਸ। ਨਿਤ ਨਿਤ ਖੁਸ਼ੀਆਂ ਮਨ ਕਰੇ, ਨਿਤ ਨਿਤ ਮੰਗੇ ਸੁੱਖ ਜੀਓ। ਆਹ ਜਿਹੜਾ ਮਨ ਹੈ ਨਾ ਸਾਡਾ, ਇਹ ਨਿਤ ਖੁਸ਼ੀਆਂ ਚਾਹੁੰਦਾ, ਨਿਤ ਸੁੱਖ ਚਾਹੁੰਦਾ ਬਸ। ਗੁਰੂ ਸਾਹਿਬ ਕਹਿੰਦੇ ਨਿਤ ਖੁਸ਼ੀਆਂ ਤਾਂ ਹੋਣਗੀਆਂ, ਨਿਤ ਸੁੱਖ ਤਾਂ ਹੋਣਗੇ ਜੇ ਇੱਕ ਪਰਮਾਤਮਾ ਨਾਲ ਜੁੜੇਗਾ। ਕਰਤਾ ਚਿੱਤ ਨਾ ਆਵਈ, ਫਿਰ ਫਿਰ ਲੱਗਿਆ ਦੁੱਖ ਜੀਓ। ਕਹਿੰਦੇ ਜੇ ਕਰਤਾ ਪੁਰਖ ਪਰਮਾਤਮਾ ਤੇਰੇ ਚਿੱਤ 'ਚ ਨਹੀਂ ਨਾ ਆਇਆ, ਕਹਿੰਦੇ ਫਿਰ ਤੇ ਅੰਦਰੋਂ ਤੇ ਦੁਖੀ ਹੈ ਨਾ, ਬਾਹਰੋਂ ਜਿੰਨਾ ਮਰਜ਼ੀ ਨੱਚਦਾ ਫਿਰ, ਜਿੰਨਾ ਮਰਜ਼ੀ ਬਾਹਰੋਂ ਖੁਸ਼ੀਆਂ ਮਨਾਉਂਦਾ ਫਿਰ, ਪਰ ਕਹਿੰਦੇ ਜੇ ਅੰਦਰੋਂ ਦੁਖੀ ਹੈ ਨਾ, ਬਾਹਰਲੀਆਂ ਖੁਸ਼ੀਆਂ ਵੀ ਕੁਛ ਨਹੀਂ ਕਰਦੀਆਂ ਭਾਈ। ਕਹਿੰਦੇ ਜਿੱਦੇ ਤੂੰ ਅੰਦਰੋਂ ਖੁਸ਼ ਹੋ ਗਿਆ, ਪਰਮਾਤਮਾ ਨੂੰ ਯਾਦ ਕਰ ਲਿਆ, ਕਹਿੰਦੇ ਬਾਹਰਲੀਆਂ ਖੁਸ਼ੀਆਂ ਵੀ ਉਹਦੇ ਤੈਨੂੰ ਚੰਗੀਆਂ ਲੱਗਣਗੀਆਂ। ਸੁੱਖ ਦੁੱਖ ਦਾਤਾ ਮਨ ਵਸੈ, ਤਿਤ ਤਨ ਕੈਸੀ ਭੁੱਖ ਜੀਓ। ਕਹਿੰਦੇ ਜਿਹੜਾ ਸੁੱਖ ਦੇਣ ਵਾਲਾ, ਦੁੱਖ ਦੇਣ ਵਾਲਾ ਦਾਤਾ ਹੈ ਨਾ, ਸੁੱਖਾਂ ਤੇ ਦੁੱਖਾਂ ਦਾ ਦਾਤਾ ਹੈ ਜਿਹੜਾ, ਕਹਿੰਦੇ ਉਹ ਜਿੱਦੇ ਮਨ 'ਚ ਵਸ ਗਿਆ, ਫਿਰ ਕਹਿੰਦੇ ਤ੍ਰਿਸ਼ਨਾ ਦੀ ਭੁੱਖ ਮਿਟ ਜਾਣੀ ਹੈ, ਫਿਰ ਕੋਈ ਤ੍ਰਿਸ਼ਨਾ ਦੀ ਭੁੱਖ ਨਹੀਂ ਰਹਿਣੀ, ਕਿਸੇ ਚੀਜ਼ ਦੀ ਵੀ ਤ੍ਰਿਸ਼ਨਾ ਨਹੀਂ ਰਹਿਣੀ, ਬਸ ਰੱਜ ਜਾਣਾ। ਇੱਕੋ ਪਰਮਾਤਮਾ ਦਾ ਨਾਮ ਬੰਦੇ ਨੂੰ ਚਾਹੀਦਾ ਬਸ, ਕਹਿੰਦੇ ਹੋਰ ਨਹੀਂ ਕੁਝ ਚਾਹੀਦਾ। ਬਾਕੀ ਵਾਲਾ ਤਲਬੀ ਹੈ ਸਿਰ ਮਾਰੇ ਜੰਦਾਰ ਜੀਓ। ਕਹਿੰਦੇ ਬਾਕੀ ਵਾਲਾ ਤਲਬੀ ਹੈ ਸਿਰ ਮਾਰੇ ਜੰਦਾਰ ਜੀਓ। ਜਿਹੜਾ ਬੰਦਾ ਜੇਲ੍ਹ 'ਚ ਹੁੰਦਾ ਹੈ ਨਾ, ਕਹਿੰਦੇ ਉਹ ਬੰਦੇ ਦੇ ਸਿਰ ਦੇ ਉੱਤੇ ਮੌਤ ਦਾ ਡਰ ਭਰਮਾਰ ਚੱਲ ਰਿਹਾ ਹੁੰਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਅਸੂਲਾਂ ਤੋਂ ਉਲਟ ਚੱਲਦਾ ਹੈ, ਕਹਿੰਦੇ ਉਹਨੂੰ ਵੀ ਫਿਰ ਪਰਮਾਤਮਾ ਦੇ ਜਿਹੜੇ ਜਮਦੂਤ ਨੇ ਉਹ ਉਹਦੇ ਸਿਰ 'ਚ ਸੱਟਾਂ ਮਾਰਦੇ ਆ। ਬਾਕੀ ਵਾਲਾ ਤਲਬੀ ਆ, ਲੁੱਟੇ ਜਾਂਦੇ ਆ। ਕਹਿੰਦੇ ਉਹ ਬਾਕੀ ਵਾਲਾ ਤਲਬੀਆ ਸਿਰ ਮਾਰੇ ਜੰਦਾਰ ਜੀਓ। ਲੇਖਾ ਮੰਗੈ ਦੇਵਣ ਪੁੱਛੈ ਕਰ ਵਿਚਾਰ ਜੀਓ। ਕਹਿੰਦੇ ਜਦੋਂ ਲੇਖਾ ਹੋਣਾ ਨਾ, ਹਿਸਾਬ ਕਿਤਾਬ ਹੋਣਾ, ਕਹਿੰਦੇ ਲੇਖਾ ਰੱਬ ਮਗੇਸੀਏ ਬੈਠਾ ਕੱਢ ਵਹੀ। ਜਿੱਦੇ ਉਸ ਪਰਮਾਤਮਾ ਨੇ ਵਹੀ ਕੱਢ ਲਈ ਨਾ, ਲੇਖਾ ਰੱਬ ਲੇਖਾ ਰੱਬ ਮਗੇਸੀ ਆ, ਕਹਿੰਦੇ ਉੱਦੇ ਫਿਰ ਕੀ ਕਰੇਗਾ? ਲੇਖਾ ਮੰਗਾ ਦੇਵਣਾ। ਜਦੋਂ ਉਹਨੇ ਲੇਖਾ ਮੰਗਿਆ ਦੇਣਾ ਤੇ ਪੈਣਾ ਨਾ, ਹਿਸਾਬ ਕਿਤਾਬ ਤੇ ਦੇਣਾ ਪੈਣਾ। ਪੁੱਛੈ ਕਰ ਵਿਚਾਰ ਜੀਓ। ਕਹਿੰਦੇ ਪਰਮਾਤਮਾ ਨੇ ਵਿਚਾਰ ਕਰਕੇ ਤੇਤੋਂ ਪੁੱਛ ਲੈਣਾ ਕਿ ਤੇਰਾ ਹਿਸਾਬ ਕਿਤਾਬ ਦੱਸ ਭਾਈ ਕੀ ਹੈ, ਦੁਨੀਆ ਦੇ ਵਿੱਚ ਕੀ ਕਰਕੇ ਆਇਆ, ਚੰਗਾ ਕਰਕੇ ਆਇਆ, ਮਾੜਾ ਕਰਕੇ ਆਇਆ। ਅਸੀਂ ਤੇ ਕਵਾਂਗੇ ਮੈਂ ਚੰਗਾ ਕਰਕੇ ਆਇਆ, ਪਰ ਗੁਰੂ ਸਾਹਿਬ ਕਹਿੰਦੇ ਸੱਚੇ ਕੀ ਲਿਵ ਉਭਰੈ ਬਖਸ਼ੇ ਬਖਸ਼ਣਹਾਰ ਜੀਓ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਸੱਚੇ ਨਾਲ ਲਿਵ ਜੁੜੀ ਹੋਵੇ, ਕਹਿੰਦੇ ਫਿਰ ਉਹਨੇ ਤਾਂ ਬਖਸ਼ਣਾ, ਨਹੀਂ ਤੇ ਕਹਿੰਦੇ ਤੇਰਾ ਜਦੋਂ ਲੇਖਾ ਪੁੱਛਿਆ ਜਾਣਾ ਤੈਨੂੰ ਜਮਾ ਨੇ ਉਹਦੀ ਮਾਰ ਪੈਣੀ ਹੈ, ਜਮਾ ਨੇ ਫੜ ਲੈਣਾ। ਕਹਿੰਦੇ ਸੱਚੇ ਕੀ ਲਿਵ ਉਭਰੈ ਬਖਸ਼ੇ ਬਖਸ਼ਣਹਾਰ ਜੀਓ। ਕਹਿੰਦੇ ਤਾਂ ਬਖਸ਼ਿਆ ਜਾਵੇਗਾ ਜੇ ਸੱਚੇ ਦੇ ਨਾਲ ਜੁੜੇਗਾ, ਨਹੀਂ ਤੇ ਜਦੋਂ ਲੇਖਾ ਮੰਗਿਆ ਕਹਿੰਦੇ ਫਿਰ ਉਹਨੇ ਜਮਾਂ ਦਾ ਡੰਡਾ ਚਲਾਏ ਦੇਣਾ। ਅਨ ਕੋ ਕੀਜੈ ਮਿੱਤੜਾ ਖਾਕ ਰਲੈ ਮਰ ਜਾਏ ਜੀਓ। ਕਹਿੰਦੇ ਜਿਹੜੇ ਦੁਨੀਆ ਨੂੰ ਬਣਾਉਂਦੇ ਰਹੇ ਨਾ ਕਿ ਆਹ ਮੇਰਾ ਮਿੱਤਰ ਹੈ, ਆਹ ਮੇਰਾ ਮਿੱਤਰ ਹੈ, ਕਹਿੰਦੇ ਉਹ ਸਭ ਦੁਨੀਆ ਮਿੱਟੀ ਦੇ ਵਿੱਚ ਰਲ ਗਈ ਹੈ। ਜਿਹੜੇ ਨੇ ਪ੍ਰਮਾਤਮਾ ਨੂੰ ਆਪਣਾ ਮਿੱਤਰ ਬਣਾ ਲਿਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣਾ ਮਿੱਤਰ ਬਣਾ ਲਿਆ, ਕਹਿੰਦੇ ਉਹ ਕਦੇ ਵੀ ਮਿੱਟੀ ਦੇ ਵਿੱਚ ਨਹੀਂ ਰੁਲਦਾ। ਕਹਿੰਦੇ ਜਿਨ੍ਹਾਂ ਨੇ ਦੁਨੀਆ ਨੂੰ ਆਪਣਾ ਮਿੱਤਰ ਬਣਾਇਆ, ਉਹ ਕਹਿੰਦੇ ਸਾਰੇ ਦੁਨੀਆ ਮਿੱਟੀ ਦੇ ਵਿੱਚ ਖਾਕ ਹੋ ਗਈ। ਬਹੁ ਰੰਗ ਦੇਖ ਭੁਲਾਇਆ ਭੁੱਲ ਭੁੱਲ ਆਵੈ ਜਾਏ ਜੀਓ।
ਕਹਿੰਦੇ ਬਹੁ ਰੰਗ ਦੇਖ ਭੁਲਾਇਆ, ਭੁੱਲ ਭੁੱਲ ਆਵੈ ਜਾਏ ਜੀਉ। ਜਿਹੜੇ ਬੰਦੇ ਨੇ ਪਰਮਾਤਮਾ ਦੇ ਨਾਮ ਨੂੰ ਭੁਲਾਤਾ ਨਾ, ਕਹਿੰਦੇ ਉਹ ਮੁੜ ਮੁੜ ਕੇ ਜੰਮਦਾ ਮਰਦਾ, ਮੁੜ ਮੁੜ ਕੇ ਜੰਮਦਾ ਮਰਦਾ, ਭੁੱਲ ਭੁੱਲ ਆਵੈ ਜਾਏ ਜੀਉ। ਕਹਿੰਦੇ ਉਹ ਕਦੇ ਆ ਗਿਆ, ਕਦੇ ਵਗ ਗਿਆ, ਕਦੇ ਆ ਗਿਆ, ਕਦੇ ਵਗ ਗਿਆ, ਇਸ ਤਰ੍ਹਾਂ ਚੱਲਦਾ। ਨਦਰ ਪ੍ਰਭੂ ਤੇ ਛੁੱਟੀਐ, ਨਦਰੀ ਮੇਲ ਮਿਲਾਏ ਜੀਉ। ਜਦੋਂ ਪ੍ਰਮਾਤਮਾ ਦੀ ਨਜ਼ਰ ਹੋ ਜੇ ਚੰਗੀ, ਫਿਰ ਅਸੀਂ ਪ੍ਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ। ਜਦੋਂ ਪ੍ਰਮਾਤਮਾ ਦੀ ਨਜ਼ਰ ਹੀ ਨਹੀਂ ਹੋਈ, ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਜੇ ਪ੍ਰਮਾਤਮਾ ਦੀ ਨਜ਼ਰ 'ਚ ਨਹੀਂ ਆਇਆ, ਕਹਿੰਦੇ ਫਿਰ ਕੀ ਫਾਇਦਾ ਹੈ? ਜਿੱਦੇ ਪ੍ਰਮਾਤਮਾ ਦੀ ਨਜ਼ਰ 'ਚ ਆ ਜੇ, ਜਮਦੂਤਾਂ ਤੋਂ ਉੱਤੇ ਛੁੱਟਣਾ, ਨਹੀਂ ਤੇ ਕਹਿੰਦੇ ਉਹਨਾਂ ਨੇ ਫੜ ਲੈਣਾ। ਗਾਫਲ ਗਿਆਨ ਵਿਹੂਣਿਆ, ਗੁਰ ਬਿਨ ਗਿਆਨ ਨਾ ਭਾਲ ਜੀਉ। ਗਾਫਲ ਦਾ ਭਾਵ ਹੁੰਦਾ ਬੇਸਮਝ। ਕਹਿੰਦੇ ਬੇਸਮਝ ਬੰਦੇ ਗਿਆਨ ਤੋਂ ਵਿਹੂਣੇ ਹੋ ਗਏ। ਗੁਰ ਬਿਨ ਗਿਆਨ ਨਾ ਭਾਲ ਜੀਉ, ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਦੁਨਿਆਵੀ ਚੀਜ਼ ਵੀ ਜੇ ਅਸੀਂ ਨੇ ਕੋਈ ਵੀ ਸਿੱਖਣੀ ਹੈ ਤਾਂ ਕੋਈ ਨਾ ਕੋਈ ਸਾਡੇ ਕੋਲੇ ਉਸਤਾਦ ਹੋਣਾ ਚਾਹੀਦਾ, ਤਾਂ ਸਿੱਖਿਆ ਜਾਣਾ। ਇੱਥੇ ਕਹਿੰਦੇ ਆ ਗੁਰੂ ਸਾਹਿਬ ਕਿ ਪਰਮਾਤਮਾ ਦਾ ਨਾਮ ਜਿਹੜਾ ਉਹ ਗੁਰੂ ਤੋਂ ਬਿਨਾਂ ਨਹੀਂ ਤੇਰੇ ਪੱਲੇ ਪੈਣਾ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਾਫਲ ਗਿਆਨ ਵਿਹੋਣਿਆ, ਜਿਹੜੇ ਬੇਸਮਝ ਲੋਕ ਨੇ ਉਹ ਗਿਆਨ ਤੋਂ ਖਾਲੀ ਨੇ, ਤੇ ਉਹ ਖਾਲੀ ਇਸ ਕਰਕੇ ਨੇ ਕਿ ਗੁਰੂ ਨਹੀਂ ਧਾਰਨ ਕੀਤਾ। ਗੁਰ ਬਿਨ ਗਿਆਨ ਨਾ ਭਾਲ ਜੀਉ, ਗੁਰੂ ਤੋਂ ਬਿਨਾਂ ਇਹ ਗਿਆਨ ਹੁੰਦਾ ਨਹੀਂ। ਖਿੱਚੋ ਤਾਂ ਖਿੰਚੋ ਤਾਣ ਵਿਗੁਚੀਐ, ਬੁਰਾ ਭਲਾ ਦੋਇ ਨਾਲ ਜੀਉ। ਸਾਡੇ ਅੰਦਰ ਚੰਗਾ ਵੀ ਚੱਲ ਰਿਹਾ, ਮਾੜਾ ਵੀ ਚੱਲ ਰਿਹਾ। ਤੇ ਫਿਰ ਜਦੋਂ ਚੰਗਾ ਤੇ ਕਹਿੰਦਾ ਮੈਂ ਗੁਰਦੁਆਰੇ ਜਾਣਾ, ਮਾੜਾ ਕਹਿੰਦਾ ਮੈਂ ਠੇਕੇ ਤੇ ਜਾਣਾ, ਦੋਨਾਂ ਦੀ ਲੜਾਈ ਪੈਂਦੀ ਆ ਆਪਸ 'ਚ। ਕਹਿੰਦੇ ਖਿੱਚੋ ਤਾਣ ਵਿਗੁਚੀਐ, ਫਿਰ ਅੰਦਰ ਖਿੱਚੋ ਤਾਣ ਹੁੰਦੀ ਹੈ। ਖਿੱਚੋ ਤਾਣ ਵਿਗੁਚੀਐ, ਬੁਰਾ ਭਲਾ ਦੋਏ ਨਾਲ ਜੀਓ। ਜਿਹੜਾ ਚੰਗਾ ਤੇ ਮੰਦਾ ਤੇਰੇ ਨਾਲ ਹੀ ਚੱਲ ਰਹੇ ਨੇ, ਉਹਨਾਂ ਦੇ ਅੰਦਰ ਲੜਾਈ ਪੈਂਦੀ ਰਹਿੰਦੀ ਹੈ। ਬਿਨ ਸ਼ਬਦ ਭੈ ਰਤਿਆ, ਸਭ ਜੋਹੀ ਜਮਕਾਲ ਜੀਓ। ਬਿਨਾਂ ਸ਼ਬਦ ਤੋਂ ਜਿਹੜਾ ਹੋਰ ਰੰਗਾਂ ਦੇ ਵਿੱਚ ਰਤਿਆ ਗਿਆ, ਬਿਨ ਸ਼ਬਦ ਭੈ ਰਤਿਆ, ਸਭ ਜੋਹੀ ਜਮਕਾਲ ਜੀਓ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਨੇ, ਜਿਹੜੇ ਕਿਸੇ ਹੋਰ ਰੰਗ 'ਚ ਰੰਗੇ ਹੋਏ ਨੇ, ਕਹਿੰਦੇ ਸਭ ਜੋਹੀ ਜਮਕਾਲ ਜੀਓ। ਕਹਿੰਦੇ ਸਾਰਿਆਂ ਦੇ ਸਿਰ ਤੇ ਜਮਕਾਲ ਭਾਵ ਕਿ ਮੌਤ ਦਾ ਡੰਡਾ ਚੱਲ ਰਿਹਾ ਹੈ, ਇੱਕ ਨਾ ਇੱਕ ਦਿਨ ਉਹ ਸਾਰਿਆਂ ਨੂੰ ਖਿੱਚ ਕੇ ਲੈ ਜਾਣਾ। ਜਿਨ ਕਰ ਕਾਰਨ ਧਾਰਿਆ, ਸਭ ਸਦੇ ਆਧਾਰ ਜੀਓ।
ਜਿਨ ਕਰ ਕਾਰਨ ਧਾਰਿਆ, ਜਿਹੜੇ ਪ੍ਰਮਾਤਮਾ ਨੇ ਇਸ ਸੰਸਾਰ ਦੀ ਸ੍ਰਿਸ਼ਟੀ ਦੀ ਰਚਨਾ ਕੀਤੀ, ਜਿਨ ਕਰ ਕਾਰਨ ਧਾਰਿਆ ਸਭ ਸਦੇ ਆਧਾਰ ਜੀਓ। ਪ੍ਰਮਾਤਮਾ ਨੇ ਸਾਰਿਆਂ ਨੂੰ ਆਧਾਰ ਰੋਜੀ ਰਿਜ਼ਕ ਦੇ ਦੇਣਾ। ਤੇ ਅਸੀਂ ਜੇ ਚਿੰਤਾ ਕਰਦੇ ਆ, ਗੁਰੂ ਸਾਹਿਬ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਿਸ ਪ੍ਰਮਾਤਮਾ ਨੇ ਸਾਨੂੰ ਪੈਦਾ ਕੀਤਾ ਉਹਨੂੰ ਚਿੰਤਾ, ਸਾਨੂੰ ਤੇ ਬਸ ਕੰਮ ਕਰਨ ਦੀ ਲੋੜ ਹੈ, ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਸੋ ਕਿਉ ਮਨੋ ਵਿਸਾਰੀਐ ਸਦਾ ਸਦਾ ਦਾਤਾਰ ਜੀਓ। ਕਹਿੰਦੇ ਜਿਹੜਾ ਪ੍ਰਮਾਤਮਾ ਹੈ ਉਹਨੂੰ ਕਿਉਂ ਮਨ ਦੇ ਵਿੱਚੋਂ ਭੁਲਾ ਬੈਠੇ ਆ? ਸੋ ਕਿਉ ਮਨੋ ਵਿਸਾਰੀਐ ਸਦਾ ਸਦਾ ਦਾਤਾਰ ਜੀਓ। ਕਹਿੰਦੇ ਉਹ ਪ੍ਰਮਾਤਮਾ ਨੂੰ ਸਦਾ ਹੀ ਵਾਸਤੇ ਤੂੰ ਭੁਲਾ ਬੈਠੇ ਆ। ਨਾਨਕ ਨਾਮ ਨਾ ਵਿਸਰੈ ਨਿਧਾਰਾ ਆਧਾਰ ਜੀਓ। ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਕਿ ਮੇਰੇ ਤੇ ਪਰਮਾਤਮਾ ਦੀ ਕਿਰਪਾ ਹੋ ਗਈ ਕਿ ਮੇਰੇ ਅੰਦਰੋਂ ਪਰਮਾਤਮਾ ਦਾ ਨਾਮ ਨਹੀਂ ਵਿਸਰਿਆ, ਮੈਂ ਨਿਆਸਰਿਆਂ ਦਾ ਆਸਰਾ ਬਣ ਗਿਆ। ਨਿਧਾਰਾ ਆਧਾਰ ਜੀਓ, ਮੈਨੂੰ ਪਰਮਾਤਮਾ ਦੇ ਨਾਮ ਦਾ ਇੱਕ ਆਸਰਾ ਬਣ ਗਿਆ। ਮੈਂ ਨਿਆਸਰਾ ਸੀ, ਮੈਨੂੰ ਪਰਮਾਤਮਾ ਦੇ ਨਾਮ ਦਾ ਆਸਰਾ ਬਣ ਗਿਆ। ਸੋ ਕਿਉ ਮਨੋ ਵਿਸਾਰੀਐ ਸਦਾ ਸਦਾ ਦਾਤਾਰ ਜੀਓ। ਨਾਨਕ ਨਾਮ ਨ ਵਿਸਰੈ ਨਿਧਾਰਾ ਆਧਾਰ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।